ਲਓ ਜੀ, ਅਸੀਂ ਹੁਣ USA border ਆ, ਉਹ ਦੇਖੋ ਲਿਖਿਆ ਆ ਗਿਆ ਤੇ ਉਹ ਆ ਗਿਆ USA border. ਇੱਥੋਂ ਹੁਣ ਐਂਟਰ ਹੋ ਜਾਵਾਂਗੇ ਅਸੀਂ। ਮੌਸਮ ਬੜਾ ਸ਼ਾਨਦਾਰ ਹੈ, ਕਿਆ ਬਾਤਾਂ ਨੇ। ਇਹ ਦੇਖੋ, USA border ਨੇੜੇ ਹੀ ਆ ਗਿਆ ਤੇ ਇੱਥੇ ਹੁਣ ਵੈਰੀਫਿਕੇਸ਼ਨ ਵਗੈਰਾ ਹੋਊਗੀ, ਕਿਉਂਕਿ ਫਸਟ ਟਾਈਮ ਵੈਰੀਫਿਕੇਸ਼ਨ ਹੁੰਦੀ ਹੈ, ਉਸ ਤੋਂ ਬਾਅਦ 6 ਮਹੀਨੇ ਲੋੜ ਨਹੀਂ ਹੁੰਦੀ, ਇੱਕ ਵਾਰ ਐਂਟਰੀ ਜਦੋਂ ਹੋ ਜਾਂਦੀ ਹੈ। ਤੇ ਮੇਰੇ ਨਾਲ ਰਣਦੀਪ ਬਾਈ ਹੈ।
ਪੰਜੋਲੀ ਸਾਹਿਬ, ਵਾਹਿ ਖਾਲਸਾ ਫਤਿਹ ਜੀ।
ਫਤਿਹ ਜੀ ਮਹਾਰਾਜ। ਤੇ ਅੱਜ ਫਿਰ ਸਾਡੇ ਲਈ ਨਵਾਂ ਐਕਸਪੀਰੀਅੰਸ ਹੈ ਤੇ ਅਸੀਂ ਵਾਇਆ ਇੱਧਰੋਂ ਸਿਆਟਲ ਹੋ ਕੇ, ਸਿਆਟਲ ਵਾਲੇ ਪਾਸੇ ਨੂੰ ਜਾਣਾ, ਐਂਟਰ ਹੋ ਰਹੇ ਹਾਂ। ਐਬਸਫੋਰਡ ਵਾਲੇ ਪਾਸੇ ਜਿਹੜਾ ਇਹਦਾ ਬਾਰਡਰ ਹੈਗਾ USA ਦਾ, ਉਧਰੋਂ ਐਂਟਰ ਹੋਵਾਂਗੇ। ਕਣੀਆਂ ਨੇ ਸਵਾਗਤ ਕਰਤਾ, ਕਣੀਆਂ ਨੇ ਕਹਿੰਦੇ USA ਵੱਲ ਜਾਂਦੇ ਹੋਏ। ਮਿਸ਼ਨ ਆ ਉਹ ਦੇਖੋ ਇੱਧਰ, ਇਹ ਮਿਸ਼ਨ ਇੱਧਰ ਰਹਿ ਗਿਆ। ਲਓ ਜੀ, ਅਸੀਂ ਹੁਣ ਐਂਟਰ ਹੋ ਗਏ USA ਤੇ ਵੈਰੀਫਿਕੇਸ਼ਨ ਵਗੈਰਾ ਹੋ ਗਈ, ਮਾੜੀ ਮੋਟੀ ਵੈਰੀਫਿਕੇਸ਼ਨ ਸੀਗੀ ਤੇ ਨਾਲ ਆ ਬਸ ਇੱਧਰ ਫਰਕ ਤਾਂ ਉਹੀ ਹੈ, ਮੌਸਮ ਵੀ ਇਹੋ ਜਿਹਾ ਹੀ ਇੱਧਰ ਜਿਹਾ ਉੱਧਰ ਸੀਗਾ, ਬੜਾ ਫਰਕ ਨਹੀਂ ਲੱਗ ਰਿਹਾ, ਪਰ ਐਂ ਵੀ ਚੱਲ USA ਹੋ ਗਏ। ਤੇਲ ਦਾ ਰੇਟ ਦਿਖਾਤਾ ਪਹਿਲਾਂ ਹੀ।
ਅਸੀਂ 5 ਤੇ ਆ ਰਹੇ ਹਾਂ ਸਿਆਟਲ ਤੇ। 76 ਨੇ ਸਾਡੇ ਲੱਗੇ, ਪੰਪ ਹੈਗੇ ਨੇ ਇੱਕ ਦੋ।
ਓਕੇ।
ਆ ਵੀ ਹੈਗਾ ਸ਼ੈਵਰਨ, ਸ਼ੈਵਰਨ ਹੈਗਾ, ਸ਼ੈਵਰਨ ਹੈਗਾ ਤੇ ਤੇਰਾ ਸਾਡੇ ਵਾਲੀ ਹੈਗੇ ਨੇ ਦੋ ਤਿੰਨ, ਸ਼ੈੱਲ ਵੀ ਹੈਗਾ। ਕੀ ਚੱਲ ਰਿਹਾ?
ਆਹ ਰੇਟ ਕਿੰਨਾ ਚੱਲ ਰਿਹਾ ਤੇਲ ਦਾ?
ਇੱਥੇ 399 ਲਿਖਦਾ ਆ।
399।
ਲਓ ਜੀ, ਅਮਰੀਕਾ ਵਾਲਾ ਝੰਡਾ ਦੇਖ ਲਓ ਚੱਲ ਰਿਹਾ।
ਪਾਇਲਟ ਦਾ ਪੰਪ ਆ ਰਿਹਾ ਮਾਮਾ ਤੁਹਾਨੂੰ 208
ਅਮਰੀਕਾ।
ਅੱਛਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Jagjit Singh Panjoli। ਉਮੀਦ ਕਰਦਾ ਹਾਂ ਤੁਸੀਂ ਸਾਰੇ ਜਿੱਥੇ ਵੀ ਹੋਵੋਗੇ ਖੁਸ਼ ਹੋਵੋਗੇ। ਸੋ ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਅਮਰੀਕਾ ਦੀ ਧਰਤੀ ਤੇ ਪਹੁੰਚ ਗਏ ਹਾਂ। ਅਮਰੀਕਾ ਦੇ ਵਿੱਚ ਮੌਜੂਦ ਹਾਂ ਇਸ ਵਕਤ ਸਿਆਟਲ ਤੇ, ਬਿਲਕੁਲ ਸਰੀ ਦੇ ਨਾਲ ਹੀ ਪੈ ਜਾਂਦਾ, ਐਬਸਫੋਰਡ ਦੇ ਨਾਲ ਬਾਰਡਰ ਜਿਹੜਾ ਸਿਆਟਲ ਦਾ, ਉੱਥੇ ਆ। ਸੋ ਜਿਵੇਂ ਭਾਰਤ ਤੇ ਪਾਕਿਸਤਾਨ ਦਾ ਮਾਹੌਲ ਬਣਿਆ ਹੋਇਆ ਹੈ ਨਾ, ਉਹਨੂੰ ਲੈ ਕੇ ਜਿਹੜਾ ਕੈਨੇਡਾ ਵਾਲਾ ਸਰਪੰਚ ਆ ਆਪਣਾ ਟਰੰਪ ਹੋਣੀ, ਉਹਨਾਂ ਨੇ ਫੈਸਲਾ, ਦੋਨਾਂ ਦਾ ਸਮਝੌਤਾ ਜਿਹੜਾ ਉਹ ਕਰਾਇਆ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਦੋਵੇਂ ਦੇਸ਼ ਜਿਹੜੇ ਨੇ ਅਮਨ ਅਮਾਨ ਦੇ ਨਾਲ, ਸ਼ਾਂਤੀ ਦੇ ਨਾਲ ਰਹਿਣ, ਕਿਉਂਕਿ ਜਿਵੇਂ ਇਹ ਦੇਸ਼ ਜਿਹੜੇ ਨੇ, ਇਹ ਦੋਵੇਂ ਮੁਲਕ ਆਪਸ ਦੇ ਵਿੱਚ ਜਿੱਥੇ ਵੀ ਹੈਗਾ ਤਾਂ ਇਹ ਆਪਸ ਦੇ ਵਿੱਚ ਪਿਆਰ ਨਾਲ ਰਹਿੰਦੇ ਆ। ਇਹਨਾਂ ਦਾ ਵਪਾਰ ਤੇ ਭਾਵੇਂ ਸਿਆਸਤਦਾਨ ਆਪਸ ਦੇ ਵਿੱਚ ਬਿਆਨਬਾਜ਼ੀ ਜੋ ਮਰਜ਼ੀ ਕਰਦੇ ਰਹਿਣ, ਪਰ ਆਪਸ ਦੇ ਵਿੱਚ ਇਹਨਾਂ ਦਾ ਵਪਾਰ ਕਾਰੋਬਾਰ ਸਾਰਾ ਇੱਕ ਮਿੱਕ ਹੈ, ਇੱਕ ਰੋਡਾਂ ਦੇ ਥਰੂ ਜਾਂਦੇ ਆ, ਰੋਡ ਖੁੱਲ੍ਹੇ ਆ, ਸਿਰਫ ਨਾਰਮਲ ਚੈਕਿੰਗ ਹੁੰਦੀ ਹੈ। ਸੋ ਮੈਂ ਉਮੀਦ ਕਰਦਾ ਕਿ ਕਿਸੇ ਵਕਤ ਜਿਹੜਾ ਹੈ ਭਾਰਤ, ਪਾਕਿਸਤਾਨ ਜਾਂ ਹੋਰ ਮੁਲਕ ਜਿਹੜੇ ਗੁਆਂਢੀ ਮੁਲਕ ਨੇ, ਉਹਨਾਂ ਦੇ ਨਾਲ ਵੀ ਜਿਹੜਾ ਸੰਬੰਧ ਹੈ ਉਹ ਬੜਾ ਸੁਖਾਲੇ ਤਰੀਕੇ ਦੇ ਨਾਲ ਹੋਊਗਾ ਤੇ ਵਪਾਰ ਜਿਹੜਾ ਉਹ ਚੱਲਦਾ ਰਹੂਗਾ। ਪਹੁੰਚ ਗਏ ਅਸੀਂ, ਇਹ ਪ੍ਰੀਮੀਅਮ ਆਊਟਲੈਟ ਹੈਗਾ ਸਿਆਟਲ ਦਾ ਤੇ ਪਾਰਕਿੰਗ ਇੱਧਰ ਹੈ ਤੇ ਉਹ ਟੌਮੀ ਦਾ ਵੱਖ-ਵੱਖ ਬ੍ਰਾਂਡ ਜਿਹੜੇ ਨੇ ਇੱਥੇ ਆ ਗਏ। ਇਹ ਆਊਟਲੈਟ ਅਸੀਂ ਸਿਆਟਲ ਦਾ ਦੇਖ ਰਹੇ ਹਾਂ ਇੱਥੇ।
ਇਹ ਵਧੀਆ
ਸਾਫ ਸੁਥਰਾ ਮੁਲਕ ਹੈ, ਇਹ ਕੋਈ ਸ਼ੱਕ ਨਹੀਂ, ਤੇ ਗ੍ਰੀਨਰੀ ਬਹੁਤ ਜ਼ਿਆਦਾ ਹੈ। ਤੇ ਪਹਿਲਾਂ ਤਾਂ ਕੈਨੇਡਾ ਦੀ ਗ੍ਰੀਨਰੀ ਜਿਹੜੀ ਆ ਉਹੀ ਨਹੀਂ ਮਾਣ, ਪਰ ਇਹ ਕੈਨੇਡਾ ਨਾਲੋਂ ਵੀ ਉੱਤੇ ਦੀ ਹੈ ਚਾਰ ਚੰਦ ਗ੍ਰੀਨਰੀ ਨੂੰ। ਸੰਧੂ ਸਾਹਿਬ ਬਨਾਨਾ ਰਿਪਬਲਿਕ ਦੇ ਨੇ। ਹੁਣ ਸੰਧੂ ਸਾਹਿਬ, ਕੀ ਕਹੋਗੇ ਸਿਆਟਲ ਦੇ ਵਿੱਚ?
ਬਹੁਤ ਸੋਹਣਾ ਪੰਜੋਲੀ ਸਾਹਿਬ।
Yes. So those are gonna be our toddler sizes. Anything bigger is gonna be up front, I believe.
So America ਬੜਾ ਖੂਬਸੂਰਤ ਹੈ ਤੇ ਮੈਨੂੰ ਜਿਹੜਾ ਕੈਨੇਡਾ ਤੇ ਅਮਰੀਕਾ ਦੇ ਵਿੱਚ ਫਰਕ ਲੱਗਿਆ, ਉਹ ਵੱਡਾ ਇਹ ਸੀ ਵੀ ਜਦੋਂ ਅਸੀਂ ਬਾਏ ਰੋਡ ਆ ਰਹੇ ਸੀਗੇ, ਸਿਆਟਲ ਵੱਲ ਨੂੰ ਆ ਰਹੇ ਹਾਂ, ਤਾਂ ਮੇਰਾ ਖਿਆਲ 1.5-2 ਘੰਟੇ ਦੀ ਡਰਾਈਵ ਹੈਗੀ ਹੈ। ਸੋ ਗ੍ਰੀਨਰੀ ਜਿਹੜਾ, ਜੰਗਲ ਜਿਹੜਾ ਉਹ ਜ਼ਿਆਦਾ ਸਾਂਭਿਆ ਹੋਇਆ। ਵੈਸੇ ਤਾਂ ਦੁਨੀਆ ਦੇ ਵਿੱਚ ਜਿਹੜਾ ਕੈਨੇਡਾ ਦਾ ਵਾਤਾਵਰਨ ਹੈ ਜਾਂ ਉਹ ਵੀ ਬਹੁਤ ਵੱਡੇ ਪੱਧਰ ਤੇ ਮਤਲਬ ਮਸ਼ਹੂਰ ਹੈਗਾ, ਆਪਣੇ ਆਪ ਦੇ ਵਿੱਚ ਵੱਡੀ ਖਾਸੀਅਤ ਰੱਖਦਾ ਹੈ। ਸੋ ਜਿਹੜਾ ਅਮਰੀਕਾ ਦਾ ਕੰਮ ਹੈ, ਅਮਰੀਕਾ ਦੇ ਵਿੱਚ ਦੇਖਿਆ ਜੰਗਲ ਬਹੁਤ ਜ਼ਿਆਦਾ ਹੈ, ਸੋ ਗ੍ਰੀਨਰੀ ਬਹੁਤ ਜ਼ਿਆਦਾ ਹੈ। ਇਹਨੂੰ ਦੇਖ ਕੇ ਮੈਨੂੰ ਖੁਸ਼ੀ ਹੋਈ ਹੈ। ਸੋ ਖੂਬਸੂਰਤ ਹੈ, ਮਾਹੌਲ ਬੜਾ ਵਧੀਆ, ਸ਼ਾਂਤੀ ਹੈ।
ਲਓ ਜੀ, ਅੱਜ ਫਿਰ ਸਿਆਟਲ ਦੇ ਆਊਟਲੈਟ ਹੀ ਦੇਖੇ ਆ ਤੇ ਅਗਲੀ ਵਾਰ ਜਦੋਂ ਆਵਾਂਗੇ ਹੋਰ ਵੀ ਥਾਵਾਂ ਦੇਖਾਂਗੇ ਫਿਰ। ਆਲੇ ਦੁਆਲੇ ਦਾ ਵੈਦਰ ਬੜਾ ਸ਼ਾਨਦਾਰ ਹੈ, ਖੂਬਸੂਰਤ ਹੈ ਜੀ, ਬਹੁਤ ਕਮਾਲ ਦਾ ਵੈਦਰ ਹੈ। ਅਮਰੀਕਾ ਦੇ ਝੰਡੇ ਤੁਸੀਂ ਦੇਖ ਲਓ ਵੀ ਹਰ ਸ਼ਹਿਰ ਦੇ ਵਿੱਚ ਇਹਨਾਂ ਨੇ ਐਂਟਰੀ ਵੇਲੇ, ਐਗਜ਼ਿਟ ਵੇਲੇ ਲੱਗੇ ਹੋਏ ਨੇ। ਤੇ ਤੁਹਾਨੂੰ ਨਾਲ ਹੀ ਹੁਣ ਦਿਖਾਉਂਦੇ ਆ ਕਿ ਗੋਰੇ ਜਿਹੜੇ ਨੇ ਉਹ ਕਿਹੋ ਜਿਹੇ ਇਲਾਕੇ ਦੇ ਵਿੱਚ ਰਹਿੰਦੇ ਨੇ, ਕਿੱਥੇ ਰਹਿਣਾ ਪਸੰਦ ਕਰਦੇ ਨੇ ਜ਼ਿਆਦਾਤਰ ਗੋਰੇ ਜਿਹੜੇ ਨੇ। ਆਹ ਦੇਖੋ, ਅਸੀਂ ਗੋਰਿਆਂ ਦੇ ਏਰੀਏ ਦੇ ਵਿੱਚ ਹਾਂ, ਜਮਾਂ ਸ਼ਾਂਤੀ ਹੈ ਇੱਥੇ, ਬਿਲਕੁਲ ਪੀਸ ਹੈ। ਇਹ ਖੁੱਲ੍ਹੇ ਘਰ ਨੇ, ਐਵੇਂ ਪਹਾੜਾਂ ਦੇ ਵਿੱਚ, ਪਹਾੜਾਂ ਦੀ ਗੋਦ ਦੇ ਵਿੱਚ ਗੋਰੇ ਇਹੋ ਜਿਹੇ ਮਾਹੌਲ ਦੇ ਵਿੱਚ ਰਹਿੰਦੇ ਆ। ਕੁਦਰਤ ਨਾਲ ਇੱਕ ਮਿੱਕ ਹੋ ਕੇ ਗੋਰੇ ਆਨੰਦ ਲੈਂਦੇ ਆ ਕੁਦਰਤ ਦਾ।
ਲਓ ਜੀ, ਸਾਰਾ ਦਿਨ ਅਸੀਂ ਘੁੰਮ ਕੇ ਸਿਆਟਲ ਦੇ ਵਿੱਚ ਤੇ ਆ ਵਾਪਸ ਚੱਲੇ ਆਂ ਤੇ ਆ ਅੱਗੇ ਬਾਰਡਰ ਆਉਣ ਵਾਲਾ ਬਸ। ਤੇ ਆਹ ਝੰਡਾ ਇਹਨਾਂ ਦਾ, ਹਰੇਕ ਵੱਡਾ ਸ਼ਹਿਰ ਜਦੋਂ ਕੋਈ ਆ ਜਾਂਦਾ ਜਾਂ ਛੋਟਾ ਸ਼ਹਿਰ ਕੋਈ ਵੀ ਆਉਂਦਾ ਤਾਂ ਝੰਡਾ ਜ਼ਰੂਰ ਹੁੰਦਾ ਇਹਨਾਂ ਦਾ। ਤੇ ਅੱਗੇ ਬਸ ਹੁਣ ਸਾਰੀ ਪੰਜਾਬੀਆਂ ਨਾਲ ਭਰੀ।
ਬਸ ਬਸ।